ਭਾਰਤੀ ਕਿਸਾਨ ਯੂਨੀਅਨ, ਭਾਰਤੀ ਕਿਸਾਨ ਯੂਨੀਅਨ, ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ, ਭਾਰਤੀ ਕਿਸਾਨ ਯੂਨੀਅਨ।
ਹਰਦੀਪ ਸਿੰਘ ਗਿਆਸਪੁਰਾ, ਪ੍ਰਧਾਨ ਬਲਾਕ ਪ੍ਰਧਾਨ ਭਾਰਤੀ ਕਿਸਾਨ ਸਿੱਧੂਪੁਰ ਸਮਰਾਲਾ।
ਇੱਕ ਜਿਹੜੇ ਨੇ ਭਾਜਪਾ ਦੇ ਲੀਡਰ ਇਹ ਕਹਿ ਰਹੇ ਨੇ ਵੀ ਜਿਹੜੇ ਦਿੱਲੀ 'ਚ ਬੈਠੇ ਨੇ ਉਹ ਕਿਸਾਨ ਨਹੀਂ, ਪਾਰਟੀਆਂ ਦੇ ਛੱਡੇ ਹੋਏ ਬੰਦੇ ਨੇ, ਤੁਸੀਂ ਕੀ ਕਹੋਗੇ ਇਹਦੇ ਬਾਰੇ?
ਦੇਖੋ ਜੀ, ਉਹਨਾਂ ਦੀ ਆਪਣੀ ਸੋਚ ਆ। ਜੋ ਦਿੱਲੀ ਦੇ ਵਿੱਚ ਜੋ ਵੀ ਪਹੁੰਚੇ ਅੱਜ ਕੱਲ੍ਹ ਅੱਜ ਤੱਕ ਕਿਸਾਨ ਆ, ਉੱਥੇ ਇੱਕ ਇਕੱਲਾ ਕਿਸਾਨ ਨਹੀਂ ਰਿਹਾ, ਉੱਥੇ ਹੁਣ ਹਰ ਵਰਗ ਪਹੁੰਚ ਗਿਆ। ਅਸੀਂ ਹਰਿਆਣਾ ਦੇ ਟਿਕਰੀ ਬਾਰਡਰ 'ਤੇ ਬੈਠੇ ਹਾਂ। ਉੱਥੇ ਚਲੋ ਅਸੀਂ ਤਾਂ ਸਾਨੂੰ ਤਾਂ ਉਹ ਕਹਿੰਦੇ ਨੇ ਵੀ ਕਿਸਾਨ ਨਹੀਂ ਹੈਗੇ, ਜਿਹੜੇ ਹੋਰ ਲੋਕ ਸਾਡੇ ਨਾਲ ਉੱਥੇ ਬੈਠੇ ਨੇ, ਸਾਨੂੰ ਦੁੱਧ ਲੈ ਕੇ ਆਉਂਦੇ ਨੇ, ਫਲ ਲੈ ਕੇ ਆਉਂਦੇ ਨੇ, ਉੱਥੇ ਜਿਨ੍ਹਾਂ ਦੀਆਂ ਦੁਕਾਨਾਂ ਨੇ ਉਹ ਵੀ ਸਾਡੇ ਨਾਲ ਖੜ੍ਹੇ ਨੇ। ਇਹ ਸਰਕਾਰ ਲੋਕਾਂ ਨੂੰ ਗੁੰਮਰਾਹ ਕਰ ਰਹੀ ਆ ਇਹ, ਪਰ ਜੋ ਸਰਕਾਰ ਦੀ ਨੀਤੀ ਹੈ ਚੱਲਣੀ ਨਹੀਂ ਹੈਗੀ। ਸਾਡੇ ਦੇ ਵਿੱਚ ਬਹੁਤ ਸਹਿਣਸ਼ੀਲਤਾ ਸਾਡੇ ਮੁੰਡਿਆਂ ਦੇ ਵਿੱਚ ਬਹੁਤ ਡਟੇ ਹੋਏ ਨੇ। ਅਸੀਂ ਇਹਨਾਂ ਨੂੰ ਇਹ ਹਰ ਹਾਲਤ ਦੇ ਵਿੱਚ ਮੋਰਚੇ ਜਿੱਤ ਕੇ ਦਿਖਾਵਾਂਗੇ।
ਜਿਹੜੇ ਨੌਜਵਾਨ ਆਪਣੇ ਅੱਗੇ ਲੱਗੇ ਹੋਏ ਨੇ, ਬਾਰਡਰ ਤੋੜੇ ਨੇ ਉਹਨਾਂ ਨੇ, ਕੀ ਸੰਦੇਸ਼ ਦਵੋਗੇ ਉਹਨਾਂ ਨੌਜਵਾਨਾਂ ਨੂੰ?
ਦੇਖੋ ਜੀ, ਇਹ ਲੰਬੇ ਸਮੇਂ ਤੋਂ ਚਾਹੇ ਕੇਂਦਰ ਸਰਕਾਰ ਆ ਚਾਹੇ ਪੰਜਾਬ ਸਰਕਾਰ ਆ, ਸਾਡੇ ਨੌਜਵਾਨਾਂ ਨੂੰ ਇਹ ਨਸ਼ਈ ਕਹਿੰਦੇ ਸੀ ਵੀ ਇਹ ਨਸ਼ਈ ਨੇ, ਚਿੱਟੇ ਦੇ ਆਦੀ ਨੇ। ਇਹਨਾਂ ਨੇ ਸਾਡੇ ਨੌਜਵਾਨ ਇਹਨਾਂ ਨੂੰ ਸਿੱਧ ਕਰਕੇ ਦਿਖਾਤਾ, ਨਾਕੇ ਤੋੜੇ ਨੇ, ਅਸਰੂ ਗੈਸ ਦੇ ਗੋਲੇ ਉਹਨਾਂ ਨੇ ਆਪਣੇ ਝੱਲੇ ਨੇ, ਪਾਣੀ ਦੀਆਂ ਬੁਛਾਰਾਂ ਝੱਲੀਆਂ ਨੇ, ਉਹਨਾਂ ਦੀ ਹਿੱਕ 'ਤੇ ਪੈਰ ਝੜ ਕੇ ਉੱਤੇ ਨੱਚਦੇ ਨੇ ਮੁੰਡੇ ਸਾਡੇ ਰੋਜ਼ ਰਾਤ ਨੂੰ।
ਤੇ ਕੀ ਸੰਦੇਸ਼ ਦਿੰਦੇ ਹੋ ਆਪਣੇ ਜਿਹੜੇ ਬੈਠੇ ਨੇ ਉੱਥੇ ਬਾਰਡਰ ਘੇਰੇ ਹੋਏ ਨੇ ਤੇ ਤੁਸੀਂ ਇੱਥੇ ਟੂਲ ਘੇਰਿਆ ਹੋਇਆ, ਮਤਲਬ ਆਪਣੇ ਸਾਥੀਆਂ ਨੂੰ ਕੀ ਸੰਦੇਸ਼ ਦਿੰਦੇ ਹੋ?
ਦੇਖੋ ਜੀ, ਸਾਡਾ ਜਿਹੜਾ ਘੇਰਨ ਦਾ ਮਤਲਬ ਇੰਨਾ ਹੀ ਆ ਵੀ ਸਾਡੀਆਂ ਜੋ ਮੰਗਾਂ ਨੇ, ਜਾਇਜ਼ ਮੰਗਾਂ ਨੇ, ਇਹਨਾਂ ਨੂੰ ਪੂਰਾ ਮੰਨਿਆ ਜਾਵੇ। ਅਸੀਂ ਇਹਨਾਂ ਦੇ ਵਿੱਚ ਕੋਈ ਸੋਧ ਨਹੀਂ ਚਾਹੁੰਦੇ। ਸਾਡੇ ਕੱਲ੍ਹ ਵੀ ਲੀਡਰਾਂ ਦੀ ਹੋਈ ਆ ਮੀਟਿੰਗ, ਉਹਨਾਂ ਦੇ ਵਿੱਚ ਇੱਕ ਉਹਨਾਂ ਨੇ ਨਿਰਣੇ ਲਿਆ ਵਾ ਵੀ ਅਸੀਂ 12 ਤਰੀਕ ਤੋਂ ਜਿੰਨੇ ਆਪਣੇ ਆਲ ਇੰਡੀਆ ਦੇ ਆਪਣੇ ਟੂਲ ਪਲਾਜ਼ੇ ਨੇ ਇਹ ਦੁਬਾਰਾ ਤੋਂ ਬੰਦ ਹੋਣਗੇ। ਰਿਲਾਇੰਸ ਦੀ ਕੋਈ ਵੀ ਚੀਜ਼ ਆ, ਪ੍ਰੋਡਕਟ ਉਹਨਾਂ ਦਾ ਕੋਈ ਵੀ ਆ, ਉਹ ਸੇਲ ਨਹੀਂ ਹੋਊਗਾ, ਚਾਹੇ ਉਹਨਾਂ ਦੇ ਪੰਪ ਨੇ ਚਾਹੇ ਕੋਈ ਆਪਣੇ ਮਾਲ ਨੇ, ਇਹ ਸਾਰੇ ਬੰਦ ਕਰ ਦਿੱਤੇ ਜਾਣਗੇ। ਬਾਕੀ ਜੋ ਇੱਕ ਜੈਪੁਰ ਵਾਲਾ ਹਾਈਵੇ ਆ ਅਤੇ ਦਿੱਲੀ ਦੇ ਦੋ ਹਾਈਵੇ ਨੇ, ਇਹ ਪੂਰਨ ਤੌਰ 'ਤੇ ਬੰਦ ਕਰ ਦਾਂਗੇ 14 ਤਰੀਕ ਨੂੰ।
ਠੀਕ।
ਹਾਂਜੀ ਬਾਈ ਜੀ, ਕੀ ਨਾਮ ਜੀ?
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ ਖੱਟਰਾਂ, ਤੇ ਸਾਡੇ ਪਿੰਡ ਤੋਂ ਬਾਬਾ ਗੱਜਣ ਸਿੰਘ ਜੀ ਸ਼ਹੀਦ ਹੋਏ ਆ ਥੋੜ੍ਹੇ ਦਿਨ ਪਰਸੋਂ ਉਹਨਾਂ ਦਾ ਸੰਸਕਾਰ ਕੀਤਾ ਗਿਆ ਤੇ ਸਾਡੇ ਪਿੰਡ ਦਾ ਨਾਮ ਵੀ ਉਹਨਾਂ ਨੇ ਵਧੀਆ ਰੌਸ਼ਨ ਕਰਤਾ ਇਸ ਅੰਦੋਲਨ ਵਿੱਚ। ਆਉਣ ਵਾਲੀਆਂ ਸਦੀਆਂ ਤੱਕ ਇਹ ਯਾਦ ਰਹੂਗਾ ਵੀ ਸ਼ਹੀਦ ਗੱਜਣ ਸਿੰਘ ਪਿੰਡ ਖੱਟਰਾਂ ਤੋਂ ਹੋਏ ਸੀਗੇ ਜੀ।
ਇੱਕ ਤੁਸੀਂ ਨੌਜਵਾਨ ਹੋ।
ਹਾਂਜੀ।
ਨੌਜਵਾਨਾਂ ਨੂੰ ਨਸ਼ੇੜੀ ਦੀ ਪਦਵੀ ਦਿੱਤੀ ਗਈ ਸੀ ਪਹਿਲਾਂ।
ਹਾਂਜੀ।
ਜਿਹੜੇ ਪੰਜਾਬ ਦਾ ਨੌਜਵਾਨ ਆ ਖਾਸ ਕਰਕੇ, ਕੀ ਕਹੋਗੇ ਲੀਡਰ ਜਿਹੜੇ ਨਸ਼ੇੜੀ ਕਹਿੰਦੇ ਸੀ ਪੰਜਾਬੀ ਨੌਜਵਾਨ?
ਦੇਖੋ ਜੀ, ਗੱਲ ਇਹ ਆ ਨਾ, ਇਹ ਜਿਹੜੇ ਜਿੰਨੇ ਵੀ ਲੀਡਰ ਨੇ ਕਹਿੰਦੇ ਜੇ ਕਿਸੇ ਉਹਨੂੰ ਦੇਸ਼ ਨੂੰ ਜਾਂ ਜਵਾਨੀ ਨੂੰ ਗੁਲਾਮ ਰੱਖਣਾ ਹੋਵੇ, ਉਹ ਦੋ ਤਰੀਕਿਆਂ ਨਾਲ ਹੀ ਰੱਖਿਆ ਜਾ ਸਕਦਾ ਨਾ। ਇੱਕ ਤਾਂ ਅਨਪੜ੍ਹ ਕਰ ਦਿਓ ਉਹਨਾਂ ਨੂੰ, ਜਾਂ ਦੂਜਾ ਨਸ਼ੇ ਦੇ ਵੱਸ ਪਾ ਦਿਓ, ਹੈ ਨਾ। ਤੇ ਇਹ ਸਰਕਾਰ ਦੀ ਖੇਡੀ ਹੋਈ ਨੀਤੀ ਸੀਗੀ ਸਾਰੀ ਇਹ। ਇਹਨਾਂ ਨੇ ਕਿਹਾ ਵੀ ਨੌਜਵਾਨ ਚਲੋ ਅਨਪੜ੍ਹ ਤਾਂ ਰੱਖੇ, ਪੜ੍ਹਦਾ ਤਾਂ ਚਲੋ ਮੁੰਡੇ ਆਪਣੇ ਜਿੰਨੇ ਕੁ ਪੜ੍ਹਦੇ ਆ ਠੀਕ ਹੀ, ਆਪਾਂ ਨੂੰ ਵੀ ਪਤਾ ਹੈ ਨਾ। ਉਹ ਵਾਸਤੇ ਇਹਨਾਂ ਕੰਮ ਨਹੀਂ ਕੀਤਾ, ਉਲਟੇ ਇਹਨਾਂ ਨੇ ਨਸ਼ਿਆਂ ਦੇ ਪੱਖ ਨੂੰ ਲਾਤੇ, ਇਹਨਾਂ ਨੇ ਆਪਣੇ ਉਲਝ 'ਚ ਫਸਾ ਲਿਆ ਨਾ। ਬਟ ਕਿਤੇ ਨਾ ਕਿਤੇ ਅੱਜ ਦੇਖਿਆ ਜਾਵੇ ਨੌਜਵਾਨਾਂ ਨੇ ਉਹ ਆਪਣਾ ਉਲਟ ਕਰਤਾ, ਜਿਵੇਂ ਕਹਿੰਦੇ ਸੀ ਉਹ ਨਸ਼ੇੜੀ ਨੇ ਜਾਂ ਜੇ ਨੇ। ਹੁਣ ਤੁਸੀਂ ਦੇਖਿਆ ਹੀ ਆ ਜਦੋਂ ਇਹਨਾਂ ਨੇ ਬਾਰਡਰ ਰੋਕੇ ਨੇ, ਸਾਰਿਆਂ ਨਾਲੋਂ ਵੱਧ ਆਪਣੇ ਨੌਜਵਾਨ ਹੀ ਮੂਹਰੇ ਸੀਗੇ। ਚਲੋ ਬਜ਼ੁਰਗਾਂ ਨੇ ਸਾਡਿਆਂ ਨੇ ਬਹੁਤ ਜਿਵੇਂ ਉਹ ਗੱਲ ਹੋ ਗਈ, ਉਹਨਾਂ ਦਾ ਪਿੱਠ 'ਤੇ ਥਾਪੜਾ ਸੀਗਾ, ਬਟ ਜੋ ਵੀ ਕੀਤਾ ਨੌਜਵਾਨਾਂ ਨੇ ਅੱਗੇ ਹੋ ਕੇ ਵਧੀਆ ਕੰਮ ਆਪਣਾ ਕੀਤਾ। ਉਹਨਾਂ ਦੀ ਗੱਲ ਫੇਲ ਕਰਤੀ ਵੀ ਨੌਜਵਾਨ ਨਸ਼ੇੜੀ ਨੇ ਜਾਂ ਨਸ਼ੇ ਦੀ ਦਲਦਲ 'ਚ ਫਸੇ ਹੋਏ ਨੇ, ਜਿਹਨੂੰ ਉੜਤਾ ਪੰਜਾਬ ਕਹਿੰਦੇ ਸੀ, ਕਹਿੰਦੇ ਨਸ਼ੇ ਕਰਕੇ ਜੀ ਇਹਨਾਂ ਨੇ ਉੜਨ ਲਾਤੇ, ਉਹ ਗੱਲ ਝੂਠੀ ਕਰਤੀ ਇਹਨਾਂ ਨੇ। ਤੇ ਜਾਣੀ ਅੱਗੇ ਵਧੀਆ ਇਹਨਾਂ ਨੇ ਆਹ ਕੰਮ ਜੋ ਕੀਤਾ ਉੱਦਣ, ਬੈਰੀਕੇਡ ਤੋੜੇ ਜਾਂ ਪਾਣੀ ਦੀਆਂ ਬੁਛਾੜਾਂ ਉਲਟ ਕਰਕੇ ਮੋੜਤੀਆਂ, ਅੱਥਰੂ ਗੈਸ ਦੇ ਗੋਲਿਆਂ ਦਾ ਸਾਹਮਣੇ ਡਟ ਕੇ ਮੁਕਾਬਲਾ ਕੀਤਾ। ਉੱਥੇ ਉਹਨਾਂ ਨੇ ਨਸ਼ੇੜੀ ਵਾਲੀ ਗੱਲ ਬਿਲਕੁਲ ਝੂਠ ਪਾਤੀ ਹੈ ਜੀ ਇਹਨਾਂ ਦੀ।
ਮੋਦੀ ਮੰਨਦਾ ਨਹੀਂ, ਅਗਲੀ ਰਣਨੀਤੀ ਕੀ, ਮਤਲਬ ਨੌਜਵਾਨ ਕੀ ਸੋਚਦੇ ਨੇ?
ਦੇਖੋ ਜੀ, ਮੋਦੀ ਮੰਨਦਾ ਕਾਹਤੇ ਨਹੀਂ ਹੈਗਾ, ਉਹਦੇ ਪਿੱਛੇ ਵੀ ਪੂਰਾ ਜੋ ਸਿਸਟਮ ਹੈ, ਹੈ ਨਾ, ਅਮਿਤ ਸ਼ਾਹ ਹੋ ਗਿਆ, ਅਡਾਨੀ ਅੰਬਾਨੀ ਹੋ ਗਏ। ਪਰ ਕੋਈ ਨਹੀਂ, ਹੁਣ ਮਨਾ ਕੇ ਹਟਾਂਗੇ ਜੀ, ਹੁਣ ਲੱਗਿਆ ਹੋਇਆ ਮੋਰਚਾ, ਮਨਾ ਕੇ ਹਟਾਂਗੇ, ਮੰਨੂਗਾ, ਸਾਰੀਆਂ ਮੰਗਾਂ ਮੰਨੂਗਾ ਜੀ ਉਹ।
ਧੰਨਵਾਦ।
ਠੀਕ, ਓਕੇ ਜੀ, ਸਤਿ ਸ਼੍ਰੀ ਅਕਾਲ।